ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਨਗਰ ਕਮਿਸ਼ਨਰ।
ਆ ਸਰ, ਜਿਹੜਾ ਸਰ ਇਹ ਧਰਨਾ ਲਾਇਆ ਗਿਆ, ਕਿਹਦੇ ਰੋਸ 'ਚ ਲਾਇਆ ਗਿਆ, ਕੀ ਡਿਮਾਂਡਸ ਕੀ ਨੇ?
ਡਿਮਾਂਡਸ ਦੇਖੋ, ਪੰਜਾਬ ਸਰਕਾਰ ਜਿਹੜੀ ਨਗਰ ਨਿਗਮ ਪਟਿਆਲਾ, ਜਿਹੜੀਆਂ ਤੁਸੀਂ ਮੁੱਢਲੀ ਸਹਾਇ- ਸਾ- ਸਹੂਲਤਾਂ ਦੇਣ ਤੋਂ ਵੀ ਜਿਹੜੀ ਪਿੱਛੇ ਅ, ਪਿੱਛੇ ਨੱਠਦੀ ਆ ਰਹੀ ਹੈ।
ਉੱਪਰ ਚੱਕ ਮਾਈਕ।
ਦੇਖ ਲਓ ਤੁਸੀਂ, ਦੇਖ ਲਓ ਸਟਰੀਟ ਲਾਈਟਾਂ ਪਿਛਲੇ ਇੱਕ ਸਾਲ ਤੋਂ ਬੰਦ ਨੇ, ਬਿਲਕੁਲ ਘੁੱਪ ਹਨੇਰਾ, ਜਿਹਦੇ ਕਰਕੇ ਚੈਨ ਸਨੈਚਿੰਗਾਂ ਹੁੰਦੀਆਂ ਨੇ, ਜਿਹਦੇ ਕਰਕੇ ਚੋਰੀਆਂ ਹੁੰਦੀਆਂ ਨੇ।
ਕਿੱਦਾਂ ਦੀਆਂ?
ਤੁਸੀਂ ਗੰਦਾ ਪਾਣੀ ਆ ਰਿਹਾ, ਜਿਹਦੇ ਕਰਕੇ ਹਲਕਾ ਪਟਿਆਲਾ ਦਿਹਾਤੀ ਦੇ ਵਿੱਚ ਜਿਹੜੇ ਮੰਤਰੀ ਹੋਣ ਦੇ ਬਾਵਜੂਦ ਉਹਨਾਂ ਦੇ ਹਲਕੇ ਵਿੱਚ ਜਿਹੜੀਆਂ ਦੋ ਅ, ਡਾਇਰੀ ਕਰਕੇ ਮੌਤਾਂ ਹੋਈਆਂ, ਸੀਵਰੇਜ ਬਲੌਕ ਪਿਆ, ਰੋਡ ਗਲੀਆਂ ਬਲੌਕ ਪਈਆਂ ਨੇ।
ਆਪਾਂ ਨੇ ਜੀ ਹੁਣ ਕਮਿਸ਼ਨਰ ਸਾਹਿਬ ਨਾਲ ਗੱਲ ਕਰਨ ਜਾਣਾ, ਸਾਰਿਆਂ ਨੂੰ ਬੇਨਤੀ ਆ ਬੇਨਤੀ ਰਹੋ, ਸਾਰੇ ਆਪਾਂ ਇਕੱਠੇ ਚੱਲਦੇ ਹਾਂ।
ਮੀਂਹ ਦਾ ਬਰਸਾਤੀ ਦਾ ਮੌਸਮ, ਹੁਣ ਫੇਰ ਬਰਸਾਤ ਅਗਲੇ ਹਫਤੇ ਸੁਣਿਆ ਵੀ ਅਸੀਂ ਆਉਣ ਵਾਲੀ ਹੈ। ਪਿਛਲੇ ਪਿਛਲੇ ਅ, ਸਾਲ 'ਚ ਵੀ ਤੁਸੀਂ ਦੇਖਿਆ ਬਰਸਾਤਾਂ ਕਰਕੇ ਕਿੰਨੀਆਂ ਕਿੰਨਾ ਆਪਣਾ ਪਟਿਆਲੇ ਸ਼ਹਿਰ ਦਾ ਬੁਰਾ ਹਾਲ ਹੋਇਆ, ਅਰਬਨ ਸਟੇਟ ਵਰਗੇ ਏਰੀਆ ਦਾ। ਕਿਆ ਇਹ ਸੁੱਤੀ ਪਈ ਸਰਕਾਰ ਨੂੰ, ਕੁੰਭਕਰਨੀ ਦੀ ਨੀਂਦ ਜਿਹੜੀ ਸੁੱਤੀ ਪਈ, ਉਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਜਾਂ ਤੇ ਇਹਨਾਂ ਪਟਿਆਲੇ ਦੇ ਲੋਕਾਂ ਦੀਆਂ ਇਹ ਮੰਗਾਂ ਪੂਰੀਆਂ ਕਰਨ, ਨਹੀਂ ਤੇ ਅਸੀਂ ਇੱਥੇ ਪੱਕੇ ਤੌਰ ਧਰਨਾ ਲਾਵਾਂਗੇ ਤੇ ਜੇ ਅਸੀਂ ਇਹ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਕਾਰਪੋਰੇਸ਼ਨ ਨੂੰ ਤਾਲਾ ਵੀ ਲਾਵਾਂਗੇ।
ਪਰ ਜਦੋਂ ਅਸੀਂ ਮੰਤਰੀ ਜੀ ਨਾਲ ਗੱਲ ਕਰਦੇ ਹਾਂ, ਮੰਤਰੀ ਕਹਿੰਦੇ ਸਾਰੀਆਂ ਸੁਵਿਧਾਵਾਂ ਦਿੱਤੀਆਂ ਪਈਆਂ ਨੇ ਇਸ ਤਾਂ।
ਮੰਤਰੀ ਜੀ ਨੂੰ ਪੁੱਛ ਹੀ ਲਓ ਵੀ ਜਿਹੜੇ ਡੇਲੀ ਅਖਬਾਰ 'ਚ ਦੋ ਦੋ ਕਿਸੇ ਕਦੀ ਜਿਹੜਾ ਏਰੀਆ ਫੜ ਲਓ, ਉਸ ਏਰੀਏ 'ਚ ਸੀਵਰੇਜ ਦਾ ਬਲੋਕੇਜ ਕਰਕੇ ਗੰਦਾ ਪਾਣੀ। ਜੇ ਮੰਤਰੀ ਸਾਹਿਬ ਜੀ ਕਹਿੰਦੇ ਸਾਰਾ ਕੁਝ ਠੀਕ ਹੁੰਦਾ ਤੇ ਮੰਤਰੀ ਸਾਹਿਬ ਨੂੰ ਪੁੱਛੇ ਵੀ ਉਹਨੂੰ ਤੁਹਾਡੇ ਡੈ- ਡਾਇਰੀ ਕਰਕੇ ਮੌਤਾਂ ਕਿਉਂ ਹੋ ਗਈਆਂ? ਤੁਸੀਂ ਹੈਲਥ ਮਿਨਿਸਟਰ ਹੋ ਪੰਜਾਬ ਦੇ, ਤੁਹਾਡੇ ਸ਼ਹਿਰ 'ਚ ਰਜਿੰਦਰਾ ਹਸਪੀਟਲ ਵਰਗੇ ਸ਼ਹਿਰ 'ਚ ਟਾਰਚ ਨਾਲ ਆਪਰੇਟ ਕਰਨਾ ਕਿਉਂ ਪੈ ਗਿਆ? ਤੁਸੀਂ ਸਾਰੀਆਂ ਅਸੀਂ ਨੂੰ ਜਿਹੜੇ ਇਹ ਤੁਸੀਂ ਦੇਖ ਰਹੇ ਹੋ, ਜਿਹੜੇ ਝੂਠ ਦੇ ਨਾਲ ਬਦਲਾਅ ਦੀਆਂ ਗੱਲਾਂ ਕਰਨ ਵਾਸਤੇ ਅੱਜ ਆਏ ਸੀਗੇ, ਸਾਰਾ ਕੁਝ ਝੂਠ ਹੈ। ਤੁਸੀਂ ਅਸੀਂ ਨਹੀਂ ਪੁੱਛਦੇ, ਇਹ ਲੋਕ ਮੁੱਢਲੀਆਂ ਜਿਹੜੀ ਸਹੂਲਤਾਂ ਦੇਣ 'ਚ ਫੇਲ ਹੋਈ, ਆਮ ਮੁਹਾਰੇ ਉੱਠ ਕੇ ਲੋਕ ਇੱਥੋਂ ਆਏ ਨੇ ਤੇ ਇਸ ਕਰਕੇ ਅਸੀਂ ਅੱਜ ਕੁੰਭਕਰਨੀ ਨੀਂਦ ਜਗਾਉਣ ਵਾਸਤੇ ਕਾਰਪੋਰੇਸ਼ਨ ਪਟਿਆਲਾ।
ਕੱਲ੍ਹ ਵੀ ਓਪੋਜੀਸ਼ਨ ਕਹਿੰਦੇ ਤਕੜੀ ਹੋਵੇ ਤਾਂ ਸਰਕਾਰ ਕੰਮ ਕਰਦੀ ਹੈ। ਤੁਸੀਂ ਤਾਂ ਆਪਣਾ ਕੰਮ ਕਰ ਰਹੇ ਹੋ। ਬੀਜੇਪੀ ਤੇ ਅਕਾਲੀ ਦਲ ਲੱਗਦਾ ਕਿ ਓਪੋਜੀਸ਼ਨ 'ਚ ਹੈ ਜਾਂ ਨਹੀਂ ਹੈ?
ਦੇਖੋ, ਇਹ ਇਹਦੀਆਂ ਗੱਲਾਂ ਬਾਰੇ ਉਹੀ ਦੱਸਣਗੇ। ਅਸੀਂ ਆਪਣਾ ਕੰਮ ਹੈ, ਸਾਡਾ ਫਰਜ਼ ਹੈ, ਅਸੀਂ ਲੋਕਾਂ ਲਈ ਪਹਿਲਾਂ ਵੀ ਕੰਮ ਕਰਦੇ ਆਏ ਹਾਂ ਤੇ ਜਿੱਥੇ ਤੱਕ ਸਾਨੂੰ ਲੋੜ ਪਏਗੀ ਲੋਕੀ ਸਾਨੂੰ, ਅਸੀਂ ਲੋਕਾਂ ਦੇ ਨਾਲ ਬਿਲਕੁਲ ਖੜੇ ਹਾਂ।
ਸਾਰਿਆਂ ਨੂੰ ਬੇਨਤੀ ਹੈ ਜੀ, ਕਮਿਸ਼ਨਰ
ਕੋਈ ਕੰਪਲੇਂਟ ਦਿੱਤੀ ਸੀਗੀ ਇਸ ਚੀਜ਼ ਇਸ ਦੇ ਰਿਗਾਰਡਿੰਗ ਕੋਈ ਮੈਮੋਰੈਂਡਮ ਵਗੈਰਾ?
ਬਿਲਕੁਲ ਜੀ, ਮੇਰੇ ਕੋਲ ਬਿਲਕੁਲ phones, WhatsApp calls, WhatsApp message, text message commissioner ਸਾਹਿਬ ਦੇ, ਐਸਈ ਸਾਹਿਬ ਦੇ, ਐਕਸੀਅਨ ਸਾਹਿਬ ਦੇ, ਜੇਈ, ਐਸਡੀਓ, ਐਕਸੀਅਨ ਤੇ ਫੋਨ ਹੀ ਨਹੀਂ ਚੱਕਦੇ ਕਿਸੇ ਦਾ।
ਸਾਹਿਬ ਨੇ ਗਿਆਰਾਂ ਬੰਦਿਆਂ ਦਾ ਵਫਦ ਅੰਦਰ ਗੱਲ ਕਰਨ ਲਈ ਬੁਲਾਇਆ।
ਉਹ ਤੇ ਕਹਿੰਦੇ ਸਾਡੇ ਕੋਲ ਦੇਣ ਲਈ ਪੈਸਾ ਨਹੀਂ ਹੈਗਾ, ਅਫਸਰ ਠੇਕੇਦਾਰਾਂ ਨੂੰ। ਇਸ ਕਰਕੇ ਅਸੀਂ ਸਟਰੀਟ ਲਾਈਟਾਂ ਠੀਕ ਨਹੀਂ ਕਰ ਸਕਦੇ। ਤੁਸੀਂ ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤੇ ਕਾਹਦੇ ਵਾਸਤੇ ਤੁਸੀਂ ਤਨਖਾਹਾਂ ਲੈ ਰਹੇ ਹੋ? ਇਸ ਕਰਕੇ ਅਸੀਂ ਨੂੰ ਕਹਿੰਦੇ ਵੀ ਕਾਰਪੋਰੇਸ਼ਨ ਨੂੰ ਤਾਲਾ ਲਾਇਆ ਜਾਵੇ। ਤੁਸੀਂ ਲੋਕਾਂ ਦਾ ਜਿਹੜਾ ਟੈਕਸ ਇਕੱਠਾ ਕਰਦੇ ਹੋ, ਪ੍ਰੋਪਰਟੀ ਟੈਕਸ ਇਕੱਠਾ ਕਰਦੇ ਹੋ, ਤੁਸੀਂ ਵਾਟਰ ਸੀਵਰੇਜ ਦੇ ਬਿੱਲ ਲੈਂਦੇ ਹੋ, ਕਾਹਦੇ ਵਾਸਤੇ ਲੈਂਦੇ ਹੋ? ਉਹ ਕਿਸੇ ਦਾ ਇੱਕ ਦਿਨ ਨਾ ਭਰਿਆ ਜਾਵੇ, ਤੁਸੀਂ ਉਹਨੂੰ ਤਾਲਾ ਲਾਣਾ ਆ ਜਾਂਦੇ ਹੋ, ਉਹਦਾ ਕਨੈਕਸ਼ਨ ਕੱਟਣ ਆ ਜਾਂਦੇ ਹੋ। ਜੇ ਤੁਸੀਂ ਅਸੀਂ ਫ੍ਰੀ ਦੀ ਤਨਖਾਹਾਂ ਨਹੀਂ ਦੇਵਾਂਗੇ, ਇਸ ਕਰਕੇ ਅਸੀਂ ਕਾਰਪੋਰੇਸ਼ਨ ਨੂੰ ਤਾਲਾ ਲਾਵਾਂਗੇ। ਨਾ ਤੇ ਜਾਂ ਤੇ ਕਮਿਸ਼ਨਰ ਸਾਹਿਬ ਥੱਲੇ ਆ ਕੇ ਇਹਨਾਂ ਸਾਡੀਆਂ ਮੰਗਾਂ ਨੂੰ ਸੁਣਨ, ਨਾ ਇਹਦਾ ਹੱਲ ਕਰ ਪੱਕੇ ਤੌਰ ਤੇ ਹੱਲ ਕਰਨ।
Thank you.